ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਰਹਾਣਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਹਰੀਕੇ ਪੱਤਣ ਤੋਂ ਤਕਰੀਬਨ ਚਾਰ ਕਿਲੋਮੀਟਰ ਦੀ ਦੂਰੀ ਅੰਮ੍ਰਿਤਸਰ ਰੋਡ ਦੇ ਉੱਪਰ ਬਿਲਕੁਲ ਪਿੰਡ ਹੈਗਾ ਮਰਹਾਣਾ ਤੇ ਗੰਡੀਵਿੰਡ ਪਿਲ ਪਿੰਡ ਜਿਹੜਾ ਬਿਲਕੁਲ ਨਾਲ ਹੈਗਾ। ਚੋਹਲਾ ਸਾਹਿਬ ਦੀ ਦੂਰੀ ਬਿਲਕੁਲ ਇੱਥੋਂ ਥੋੜ੍ਹੀ ਵਾਟ 'ਤੇ ਚੋਹਲਾ ਸਾਹਿਬ ਹੈਗਾ ਦੋਸਤੋ, ਤੇ ਹੋਰ ਵੀ ਨੇੜੇ ਤੇੜੇ ਦੇ ਪਿੰਡ ਜਿਹੜੇ ਲੱਗਦੇ ਆ ਦੋਸਤੋ, ਹਰੀਕੇ ਪੱਤਣ ਦਾ ਬਿਲਕੁਲ ਜਿਹੜਾ ਨਜ਼ਦੀਕੀ ਏਰੀਆ। ਜਿਹੜੀ ਖਾਸ ਤੌਰ 'ਤੇ ਵਿਜਿਟ ਤੁਹਾਨੂੰ ਮਰਹਾਣੇ ਪਿੰਡ ਕਰਨੀ ਪੈਣੀ ਹੈ। ਤੇ ਜਿਹੜੀ ਅੱਜ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਤਕਰੀਬਨ ਉਨੱਤੀ ਜਨਵਰੀ ਨੂੰ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਜ਼ਰੂਰ ਤੁਸੀਂ ਨੋਟ ਕਰ ਲਓ, ਡੇਢ ਵਜੇ ਦਾ ਜਿਹੜਾ ਸਮਾਂ ਹੈਗਾ ਦੁਪਹਿਰ ਦਾ। ਤੇ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੋ ਵਹਿੜਾਂ ਦਿਖਾਉਣੀਆਂ ਨੇ, ਜਰਸੀ ਅੰਗ ਦੇ ਵਿੱਚ ਵਹਿੜਾਂ ਨੇ ਤੇ ਪਹਿਲਣਾ ਇਹ ਵਹਿੜਾਂ ਅੱਗੇ ਸੂਣ ਜਾ ਰਹੀਆਂ ਨੇ, ਤਿਆਰੀ ਦੇ ਵਿੱਚ ਨੇ। ਸਮਾਂ ਦਿਨ ਕਿੰਨੇ ਲੈ ਲੈ ਕੇ ਜਾਣਗੀਆਂ, ਉਹ ਗੱਲਬਾਤ ਆਪਾਂ ਵੀਰ ਹੋਣਾ ਦੇ ਨਾਲ ਪ੍ਰੋਪਰ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਠੀਕ ਹੈ ਜੀ, ਵਹਿੜਾਂ ਚੰਗੀਆਂ ਹੋਣਗੀਆਂ ਤੇ ਭਾਅ ਬਾਜ਼ਾਰ ਵੀ ਜਿਹੜਾ ਦੋਸਤੋ ਜੈਨੂਅਨ ਜਾਇਜ਼ ਹੋਵੇਗਾ। ਤੇ ਚੱਲਦੇ ਹਾਂ ਵੀਰ ਦੇ ਕੋਲ, ਵਧੇਰੇ ਡਿਟੇਲ ਦੇ ਲਈ ਪੁੱਛ ਲੈਂਦੇ ਹਾਂ ਕੀ ਇਹਨਾਂ ਵੈ ਵਹਿੜਾਂ ਦੀ ਜਿਹੜੀ ਆ ਡਿਟੇਲ ਹੈਗੀ ਆ। ਆ ਜਾਓ ਵੀਰ ਸਾਹਮਣੇ ਜੀ। ਬਾਕੀ ਆਪਣੀ ਜਿਹੜੀ ਤਸੱਲੀ ਆ, ਤੁਸੀਂ ਦੋਸਤੋ ਨਰਕ ਪਰਖ ਆਪਣੀ ਕਰਕੇ ਤਿੱਪ ਕੇ ਤਸੱਲੀ ਨਾਲ ਚਾਰੇ ਥਣਾਂ ਦੀ ਚੈੱਕ ਪਾਸ ਕਰਕੇ ਲੈ ਕੇ ਜਾ ਸਕਦੇ ਹੋ। ਅੱਗੋਂ ਕੋਈ ਵੀ ਵ- ਵਪਾਰੀ ਵੀਰ ਆ, ਕੋਈ ਵੀ ਵ- ਵਪਾਰ ਦਾ ਕੰਮ ਕਰਦਾ, ਖਾਸ ਤੌਰ 'ਤੇ ਆਪਣੀ ਤਸੱਲੀ ਜ਼ਰੂਰ ਕਰਕੇ ਅੱਗੋਂ ਲੈ ਕੇ ਆਉਂਦਾ, ਤੁਹਾਡਾ ਵੀ ਫਰਜ਼ ਬਣਦਾ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਕਾਇਮ ਹੋ?
ਹਾਂਜੀ, ਵਧੀਆ ਮਹਾਰਾਜ, ਚੜ੍ਹਦੀ ਕਲਾ।
ਚਲੋ, ਚੜ੍ਹਦੀ ਕਲਾ ਰਹਿਣੀ ਚਾਹੀਦੀ ਭਰਾਵਾ।
ਹਾਂਜੀ।
ਤੇ ਇੱਕ ਵੀਰ ਆਪਣੇ ਸਰੋਤੇ ਨੂੰ, ਆਪਣੇ ਭੈਣ ਭਰਾਵਾਂ ਵੀਰਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਈਏ।
ਭਾਈ ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ।
ਠੀਕ ਆ।
ਹਾਂਜੀ।
ਲਵਪ੍ਰੀਤ ਵੀਰੇ, ਇਹ ਵਪਾਰ ਦਾ ਕੰਮ ਹੀ ਹੈ?
ਹਾਂਜੀ, ਵਪਾਰ ਦਾ ਕਰ ਹੀ ਲਈਦਾ ਥੋੜ੍ਹਾ ਬਹੁਤਾ।
ਠੀਕ ਆ।
ਹਾਂਜੀ।
ਮਤਲਬ ਕਿ ਕਿੰਨੇ ਕੁ ਪਸ਼ੂ ਲਿਆ ਕੇ ਵੇਚ ਲਏ ਫਿਰ ਅੱਜ ਤੱਕ?
ਤੇ ਸ਼ੌਂਕ ਇੱਕ ਦੋ ਇੱਕ ਦੋ ਕਰਕੇ ਲਈ ਜਾਈਦੇ ਆ ਜੀ।
ਮਤਲਬ ਕਿ ਆ ਜਾਂਦੇ ਪਤਾ ਹਨਾ, ਕਿੱਲੇ ਦੇ ਪਸ਼ੂ ਆ ਜਾਂਦੇ ਆ।
ਹਾਂਜੀ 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 ਆਈ।
ਇਹ ਵਿਕ ਕੇ ਹੋਰ ਪਸ਼ੂ ਆ, ਦੌੜ ਭੱਜ ਹੁੰਦੀ ਹੈ ਵੀ ਹੋਰ ਨਵੇਂ ਲਿਆ ਕੇ ਬੰਨੀਏ।
ਹਾਂਜੀ ਹਾਂਜੀ।
ਠੀਕ ਆ। ਤੇ ਅੱਜ ਵਹਿੜਾਂ ਦੋ ਆਪਣੇ ਕੋਲ, ਜਰਸੀ ਦੇ ਵਿੱਚ ਵਹਿੜਾਂ ਨੇ।
ਹਾਂਜੀ, ਆਪਣੇ ਜਰਸੀ ਦੇ ਵਿੱਚ।
ਠੀਕ ਆ, ਤੇ ਤਾਜ਼ੀਆਂ ਸੂਣ ਵਾਲੀਆਂ।
ਹਾਂਜੀ।
ਤੇ
ਆਹ ਦਸ ਪੰਦਰਾਂ ਦਿਨ ਦੀ ਕੱਚੀ ਆ ਜੀ ਭਾਈ ਵੈੜ।
ਦਸ ਪੰਦਰਾਂ ਦਿਨ ਦੀ ਕੱਚੀ ਆ।
ਹਾਂਜੀ, ਦੋ ਦੰਦ ਵੱਛੀ ਆ।
ਇਹ ਇਹ ਖੀਰੀ ਹੈ ਨਾ?
ਹਾਂਜੀ, ਇਹ ਉਹ ਦੋ ਦੰਦ ਆ ਤੇ ਇਹ ਖੀਰੀ ਆ ਜੀ।
ਇਹ ਹਾਂ, ਇਹਦੀ ਆਪਾਂ ਗੱਲ ਕਰ ਲੈਂਦੇ ਹਾਂ ਇੱਕ ਵਾਰੀ ਲਵਪ੍ਰੀਤ ਵੀ। ਇਹ ਦੋਸਤੋ ਖੀਰੀ ਵਹਿੜ ਤੁਹਾਨੂੰ ਮੈਂ ਦਿਖਾ ਰਿਹਾ ਤੇ ਵਹਿੜ ਚੰਗੀ ਤਰ੍ਹਾਂ ਦੇਖ ਲਓ, ਸਿੰਗਾਂ ਵਾਲੀ ਵਹਿੜ, ਸਿੰਗ ਬੇਸ਼ੱਕ ਦੋ ਤਿੰਨ ਢਾਈ ਇੰਚ ਜਿਹੜੇ ਸਿੰਗ ਹੈਗੇ ਆ।
ਹਾਂ।
ਹਵਾਨਾ ਲੇਵਟੀ ਤੁਸੀਂ ਵੇਖ ਕੇ ਚੈੱਕ ਕਰੋ। ਮੂੰਹੋਂ ਜੇਕਰ ਦੋਸਤੋ ਗੱਲ ਕਰੀਏ ਤਾਂ ਖੀਰੀ ਵਹਿੜ ਆ। ਠੀਕ ਆ ਜੀ, ਦੁੱਧ ਦੰਦ ਆ। ਆਪਣੀ ਜਿਹੜੀ ਤਸੱਲੀ ਆ, ਤੁਸੀਂ ਵੀ ਘਰ ਵਿਜ਼ਿਟ ਕਰਕੇ ਬੇਸ਼ੱਕ ਜ਼ਰੂਰ ਕਰ ਲਿਓ। ਲੇਵਾ ਜਿੰਨਾ ਬਣਾਇਆ ਹੈਗਾ ਅੱਜ ਦੇ ਸਮੇਂ, ਇੰਨਾ ਲੇਵਾ ਬਿਲਕੁਲ ਬਣਾ ਕੇ ਤਿਆਰ ਕੀਤਾ। ਲਵਪ੍ਰੀਤ, ਕਿੰਨਾ ਵੀਰੇ ਸਹੀ ਟਾਈਮ ਕਿੰਨਾ ਕੁ ਲੈ ਜਾਊ?
ਇਹ ਭਾਈ ਦਸ ਤੋਂ ਪੰਦਰਾਂ ਦਿਨ ਲੈ ਜੂਗੀ ਜੀ।
ਹਾਂਜੀ, ਹਨਾ?
ਹਾਂਜੀ।
ਠੀਕ ਆ, ਠੀਕ ਆ।
ਠੀਕ ਆ, ਢਿੱਲ ਢੁੱਲ ਹੈਗੀ ਹਜੇ ਨਾ।
ਹਾਂਜੀ, ਢਿੱਲ ਬਹੁਤ ਜ਼ਿਆਦਾ ਹੈ ਜੀ।
ਠੀਕ ਆ। ਸੋ ਦੋਸਤੋ, ਲੇਵਟੀ ਬਿਲਕੁਲ ਤੁਹਾਡੇ ਸਾਹਮਣੇ ਆ ਤੇ ਆਹ ਫੇਸ ਦੀ ਕੁਆਲਿਟੀ ਦੇਖੋ। ਠੀਕ ਆ ਜੀ। ਬੇਸ਼ੱਕ ਸਿੰਗ ਹੈਗੇ ਵੈੜ ਦੇ, ਪਰ ਵੈੜ ਬਹੁਤ ਪਿਆਰੀ ਆ, ਗੁੜ ਰੰਗ ਵਰਗਾ ਬਿਲਕੁਲ ਰੰਗ ਹੈਗਾ, ਬਰਾਊਨ ਰੰਗ ਦੇ ਵਿੱਚ ਇਹ ਜਿਹੜੀ ਦੋਸਤੋ ਬਰਾਊਨ ਕਲਰ ਦੇ ਵਿੱਚ ਇਹ ਵੈੜ ਆ। ਤੇ ਬਣਾਵਟ ਥੱਲਿਓਂ ਹਵਾਨੇ ਦੀ ਸੋਹਣੀ ਆ, ਸ਼ੇਪ ਜਿੰਨੀ ਕੁ ਅੱਜ ਤੱਕ ਬਣੀ ਆ ਵਧੀਆ। ਅੱਗੇ ਨੈਕਸਟ ਟਾਈਮ ਦੇਖਦੇ ਆ ਕਿੰਨੇ ਦਿਨ ਉੱਪਰ ਲੈ ਕੇ ਜਾਊਗੀ, ਜਿਹੜਾ ਕਿ ਹਵਾਨੇ ਦੀ ਸ਼ੇਪ ਆ, ਬਣਤਰ ਹੋਰ ਵੀ ਸੋਹਣੀ ਬਣ ਜੇ। ਤੇ ਤਕਰੀਬਨ ਇਹਦਾ ਲਵਪ੍ਰੀਤ ਵੀਰੇ ਇੱਕ ਤਾਂ ਮੁੱਲ ਦੱਸ ਦੇ ਕਿੰਨਾ ਕੀਤੀ ਡਿਮਾਂਡ ਹੈ?
ਮੁੱਲ ਭਾਈ ਇਹਦਾ ਅਠਾਈ ਹਜ਼ਾਰ ਰੁਪਈਆ ਜੀ।
ਅਠਾਈ ਹਜ਼ਾਰ।
ਹਾਂਜੀ।
ਠੀਕ ਆ।
ਹਾਂਜੀ।
ਤੇ ਦੰਦੋਂ ਦੋਸਤੋ ਖੀਰੀ ਆ, ਜ਼ਰੂਰ ਤੁਸੀਂ ਗੌਰ ਕਰਿਓ। ਲਵਪ੍ਰੀਤ ਬਾਈ ਨੂੰ ਖੋਲ ਕੇ ਤੋਰੀਆਂ ਨੂੰ ਕੱਢ ਲਓ ਬਾਹਰ। ਵਹਿੜਾਂ ਦੋ ਆ ਦੋਸਤੋ, ਕੋਈ ਵੀ ਰਹੂਗਾ ਦੋਨਾਂ ਦਾ ਵੀ ਸੌਦਾ ਤੁਸੀਂ ਮਾਰ ਲਿਓ। ਭਾਅ ਪੜਤਾ ਜੋ ਹੋਊਗਾ ਤੁਹਾਡੀ ਗੁੰਜਾਇਸ਼ ਉਹ ਜ਼ਰੂਰ ਕਰ ਦਿੱਤੀ ਜਾਵੇਗੀ। ਸੰਪਰਕ ਨੰਬਰ ਮੈਂ ਲਗਾਤਾਰ ਜਿਹੜੇ ਸਕਰੀਨ ਦੇ ਨੀਚੇ ਚੱਲਦੇ ਕਰ ਦੇਣੇ ਆ। ਬਿਲਕੁਲ ਜਿਹੜੀ ਹਾਈਟ ਆ ਮੀਡੀਅਮ ਹਾਈਟ ਆ ਵਹਿੜਾਂ ਦੀ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀ ਕਿਸਾਨ ਵੀਰ ਨੇ ਚੱਲ ਕੇ ਆਉਣਾ, ਜ਼ਰੂਰ ਤੁਸੀਂ ਨੋਟ ਕਰ ਲਿਓ ਮੀਡੀਅਮ ਜਿਹੜੀ ਹਾਈਟ ਆ। ਠੀਕ ਆ ਜੀ। ਆਹ ਕਰੋ ਥਣ ਲੇਵਾ ਚੈੱਕ। ਹਾਂ ਤੋਰੋ ਲਵਪ੍ਰੀਤ, ਥੋੜ੍ਹਾ ਹੋਰ ਲੰਮਾ ਤੋਰ ਲਓ। ਠੀਕ ਹੈ ਜੀ। ਲੈ ਜੀ ਮੋੜ ਲਓ। ਬਾਕੀ ਹਾਈਟ ਜਿਹੜੀ ਆ ਦੋਸਤੋ ਦਰਮਿਆਨੀ ਹਾਈਟ ਆ, ਇੱਕ ਦੋ ਵਹਿੜਾਂ ਦੀ ਆ, ਦੋਨੋਂ ਵਹਿੜਾਂ ਦੀ ਜਿਹੜੀ ਹਾਈਟ ਆ ਬਿਲਕੁਲ ਦਰਮਿਆਨੀ ਆ, ਮੀਡੀਅਮ ਹਾਈਟ ਦੀਆਂ ਵਹਿੜਾਂ ਨੇ। ਠੀਕ ਹੈ ਜੀ। ਤੇ ਬਾਕੀ ਅਠਾਈ ਹਜ਼ਾਰ ਲੈਣ ਦੇਣ ਹੈ ਨਾ ਜੀ, ਬਾਕੀ ਗੁੰਜਾਇਸ਼ ਹੋ ਜੂਗੀ ਹੈ ਨਾ ਜਦੋਂ ਕੋਈ ਸੌਦਾ ਕਰੂ ਵੀਰ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਹੋ ਜੂਗੀ, ਹਾਂਜੀ ਹੋ ਜੂਗੀ ਭਾਈ।
ਠੀਕ ਆ। ਤੇ ਲਵਪ੍ਰੀਤ ਵੀਰੇ ਦੂਜੇ ਨੰਬਰ ਤੇ ਇੱਕ ਜਰਸੀ ਵਹਿੜ ਆ ਗਈ, ਹਿਮਾਚਲ ਦੀ ਜਰਸੀ ਲੱਗਦੀ ਹੈ, ਹਿਮਾਚਲ ਦੀ ਜਰਸੀ ਆ ਦੋਸਤੋ।
ਹਾਂਜੀ। ਇਹ ਹਿਮਾਚਲ ਦੀ ਜਰਸੀ ਆਈ ਭਾਈ।
ਠੀਕ ਆ ਜੀ। ਤੇ ਵਹਿੜ ਇਹ ਵੀ ਤਕਰੀਬਨ ਮੀਡੀਅਮ ਹਾਈਟ ਦੇ ਵਿੱਚ ਆ। ਠੀਕ ਆ। ਆਹ ਫੇਸ ਦੀ ਕੁਆਲਿਟੀ ਦੇਖ ਲਓ। ਠੀਕ ਆ।
ਪਿਓਰ ਜਰਸੀ ਆ ਭਾਈ, ਠੰਡੀਆਂ ਸੀਲ ਪੂਰੀਆਂ।
ਤੇ ਪਿਓਰ ਜਰਸੀ ਵੀਰਾਂ ਦਾ ਹੈਗੀ ਆ। ਤੇ ਸੂਆ ਬਾਈ ਲਵਪ੍ਰੀਤ ਇਹ ਵੀ ਵੀਰ ਕਿੰਨਵਾਂ ਸੂਣ ਜਾ ਰਹੀ?
ਹਾਂਜੀ ਭਾਈ, ਪਹਿਲਾ ਸੂਆ ਹੀ ਸੂਣ ਵਾਲੀ ਹੈ ਜੀ।
ਪਹਿਲਾ ਸੂਣਾ।
ਹਾਂਜੀ।
ਠੀਕ ਆ। ਦੰਦੋਂ ਮੂੰਹੋਂ ਪਤਾ ਕੋਈ ਕਿਵੇਂ?
ਹਾਂਜੀ, ਇਹ ਦੋ ਦੰਦ ਆ ਜੀ ਭਾਈ।
ਦੋ ਦੰਦ ਆ?
ਹਾਂਜੀ।
ਅੱਛਾ ਜੀ। ਠੀਕ ਆ। ਸੋ ਦੋਸਤੋ ਮੈਂ ਤੁਹਾਨੂੰ ਇੱਕ ਵਾਰੀ ਨਾ ਲੇਵਟੀ ਲੇਵਾ ਇਸ ਦਾ ਵਿਖਾਉਣਾ ਚਾਹੁੰਦਾ। ਆ ਥੋੜ੍ਹਾ ਜਿਹਾ ਇਹਨੂੰ ਹਿੱਕ ਦਿਓ ਬਈ, ਆਹ ਕਰੋ ਚੈੱਕ ਵੀ। ਠੀਕ ਆ। ਤੇ ਥਣ ਥੁਣ ਜਿਹੜਾ ਦੋਸਤੋ ਸੂਣ ਤੋਂ ਬਾਅਦ ਐਨੀਮਲ ਹੋਰ ਵੀ ਬਿਲਕੁਲ ਸਾਹਮਣੇ ਕੱਢ ਕੇ ਲੈ ਆਉਂਦਾ। ਤੇ ਆਹ ਵੇਖੋ ਜੀ, ਠੀਕ ਆ। ਤੇ ਬਾਈ ਲਵਪ੍ਰੀਤ ਸਿੰਘ, ਇਹ ਕਿੰਨੇ ਕੁ ਦਿਨ ਲੈ ਜੂ ਵੀਰੇ ਸੂਣ 'ਚ?
ਇਹ ਭਾਈ ਤਿਆਰ ਆ ਬਸ, ਅੱਜ ਜਾਂ ਕੱਲ੍ਹ ਜਾਂ ਦੋ ਦਿਨ ਲੈ ਜੂਗੀ ਉਹ ਤਾਂ।
ਮਤਲਬ ਤਿਆਰ ਹੈ?
ਹਾਂਜੀ, ਤਿਆਰ ਹੈ ਜੀ।
ਠੀਕ ਆ, ਦਿਹਾੜੀ ਡੰਗ ਵਾਲਾ ਕੰਮ ਹੀ ਆ।
ਹਾਂਜੀ, ਦਿਹਾੜੀ ਡੰਗ ਵਾਲਾ ਕੰਮ ਹੈ ਜੀ।
ਤੇ ਇਹਦਾ ਕੀ ਭਾਅ ਬਾਜ਼ਾਰ ਵੀਰ?
ਇਹਦਾ ਭਾਈ ਅਠਾਈ ਹਜ਼ਾਰ।
ਅਠਾਈ ਹਜ਼ਾਰ ਹੀ।
ਹਾਂਜੀ।
ਠੀਕ ਆ। ਲਓ ਵੀ ਦੋਸਤੋ, ਦੋਵੇਂ ਅਠਾਈ ਅਠਾਈ ਹਜ਼ਾਰ ਦੀਆਂ ਹੈ। ਜੇਕਰ ਗੱਲ ਕਰੀਏ ਨਾ ਤਾਂ ਛਪੰਜਾ ਹਜ਼ਾਰ ਕੀਮਤ ਬਣਦੀ ਹੈ ਦੋਵਾਂ ਦੀ। ਵਹਿੜਾ ਤੁਸੀਂ ਜੇਕਰ ਸਿੰਗਲ ਸਿੰਗਲ ਖਰੀਦਦੀ ਹੋ ਤਾਂ ਅਠਾਈ ਅਠਾਈ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋ ਜੂਗੀ। ਤੇ ਜੇਕਰ ਲਵਪ੍ਰੀਤ ਬਾਈ ਘੱਟੋ ਘੱਟ ਵੀ ਦੋਵੇਂ ਵਹਿੜਾਂ ਛਪੰਜਾ ਹਜ਼ਾਰ ਦੀਆਂ ਪੈਂਦੀਆਂ ਨੇ, ਤਾਂ ਦੋਵਾਂ ਵਹਿੜਾਂ ਦੇ ਵਿੱਚ ਕੀ ਮਾਨਤਾਨ ਕਰ ਦੇਗਾ ਵੀ ਜੇ ਸਿੰਗਲ ਸਿੰਗਲ ਨਾਲ?
ਹਾਂਜੀ। ਭਾਈ ਜੇ ਤੇ ਕਿਸੇ ਨੇ ਦੋਵੇਂ ਇਕੱਠੀਆਂ ਲੈ ਜੋੜਾ ਲੈਣਾ ਹੋਊਗਾ, ਉਹਦੇ ਭਾਈ ਉਹਨਾਂ ਨੂੰ ਡਿਸਕਾਊਂਟ ਲੱਗ ਜੇਗਾ, ਚੁਰੰਜਾ ਹਜ਼ਾਰ ਰੁਪਏ ਦਾ ਆਪਾਂ ਜੋੜਾ ਦੇ ਦਾਂਗੇ।
ਹਾਂਜੀ, ਚੁਰੰਜਾ ਹਜ਼ਾਰ 'ਚ।
ਹਾਂਜੀ।
ਠੀਕ ਹੈ, ਚੁਰੰਜਾ ਹਜ਼ਾਰ ਜਿਹੜਾ
ਹਾਂਜੀ। ਤੇ ਜੇ ਕਿਸੇ ਨੇ ਇਕੱਲੀ ਇਕੱਲੀ ਲੈਣੀ ਫਿਰ ਅਠਾਈ ਅਠਾਈ ਹਜ਼ਾਰ ਰੁਪਇਆ ਮੁੱਲ।
ਫਿਰ ਮਤਲਬ ਕਿ ਅਠਾਈ ਅਠਾਈ ਹਜ਼ਾਰ ਦੇ ਵਿੱਚੋਂ ਜੋ ਵੀ ਲੈਸ ਹੋਊਗਾ ਉਹ ਆ।
ਹਾਂਜੀ ਹਾਂਜੀ। ਹਾਂਜੀ।
ਉੱਦਾਂ ਦੋਨੋਂ ਇਕੱਠੀਆਂ ਕੋਈ ਲੈ ਜਾਊਗਾ ਤੇ ਛਪੰਜਾ ਚੋਂ ਚੁਰੰਜਾ ਦੀਆਂ ਲਾਸਟ ਹੋ ਜਾਣਗੀਆਂ।
ਹਾਂਜੀ ਹਾਂਜੀ ਲਾਸਟ ਹਾਂਜੀ।
ਠੀਕ ਹੈ ਜੀ। ਸੋ ਦੋਸਤੋ ਜ਼ਰੂਰ ਤੁਸੀਂ ਨੋਟ ਕਰ ਲਿਓ। ਬਾਕੀ ਤੁਸੀਂ ਆਓ, ਤਸੱਲੀ ਕਰੋ, ਵਿਜ਼ਿਟ ਕਰਕੇ। ਜਿੰਨੀ ਵੀ ਗੁੰਜਾਇਸ਼ ਹੋਣੀ ਸੀ ਬਾਈ ਨੇ ਕਰ ਦਿੱਤੀ ਹੈ, ਵੀ ਕਹਿ ਤਾ ਵੀ ਇੰਨਾ ਕੁ ਹੋ ਜਾਊਗਾ। ਠੀਕ ਹੈ ਵੀ। ਬਾਕੀ ਵੀਰ ਦਾ ਜ਼ਰੂਰ ਸਾਥ ਦਿਓ, ਸ਼ੇਅਰ ਕਰ ਦਿਓ ਵੀਰ ਜਿਹੜੀ ਵੀਡੀਓ ਵੱਧ ਤੋਂ ਵੱਧ, ਤਾਂ ਜੋ ਹੋਰ ਨਵੇਂ ਫਾਰਮਰ ਨੇ ਜਿਨ੍ਹਾਂ ਨੇ ਕੋਈ ਪਸ਼ੂ ਖਰੀਦਣਾ ਹੁੰਦਾ ਉਹਨਾਂ ਤੱਕ ਵੀ ਜਿਹੜੀ ਵੀਡੀਓ ਆਪਣੀ ਪਹੁੰਚਦੀ ਹੋ ਸਕੇ। ਤੇ ਵਹਿੜ ਵਧੀਆ ਹੈਗੀ, ਆਪਣੀ ਵਹਿੜ ਰਹਿ ਗਈ, ਖੋਲ ਕੇ ਵੀਰ ਤੋਰ ਕੇ ਦਿਖਾਈਏ ਇਹਨੂੰ। ਤੇ ਕੱਦ ਕਾਠੀ ਜਿਹੜਾ ਦੋਸਤੋ ਦਰਮਿਆਨੇ, ਬਿਲਕੁਲ ਹਾਈਟ ਜਿਹੜੀ ਮੀਡੀਅਮ, ਇੱਕ ਵਾਰੀ ਨੋਟ ਕਰ ਲਿਓ ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਚੱਲ ਕੇ ਆਉਣਾ। ਤੇ ਆਹ ਕਰੋ ਨੋਟ ਜੀ। ਠੀਕ ਹੈ ਜੀ। ਲੇਵਟੀ ਲੂਵਟੀ ਦੋਸਤੋ ਜਿੰਨੀ ਪੂਰੀ ਬਣਾਈ ਹੈਗੀ ਅੱਜ ਦੇ ਸਮੇਂ ਤੇ ਵਧੀਆ ਵਿਖਾਲਾ ਵਿਖਾਉਣ ਡਈ ਹੈ ਵੱਛੀ। ਤੇ ਆ ਜਾਓ ਜੀ, ਮੋੜ ਲਓ। ਲਓ ਵੀ ਦੋਸਤੋ, ਦੋ ਵਹਿੜਾਂ ਸੀ ਵੀਰ ਦੇ ਕੋਲ, ਲਵਪ੍ਰੀਤ ਦੇ ਕੋਲ। ਪਿੰਡ ਮਰਹਾਣਾ ਇੱਕ ਵਾਰੀ ਜ਼ਰੂਰ ਨੋਟ ਕਰ ਲਓ, ਹਰੀਕੇ ਪੱਤਣ ਤੋਂ ਚਾਰ ਕਿਲੋਮੀਟਰ ਦੀ ਦੂਰੀ ਆ ਬਿਲਕੁਲ ਸੜਕ ਤੇ। ਜਦੋਂ ਦੋਸਤੋ ਤੁਸੀਂ ਅੰਮ੍ਰਿਤਸਰ ਰੋਡ ਤੇ ਆਉਣੇ ਹੋ, ਹਰੀਕੇ ਪੱਤਣ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਮਰਹਾਣਾ ਪਿੰਡ ਜਿਹੜਾ ਦੋਸਤੋ ਸੱਜੇ ਪਾਸੇ ਟਰਨ ਹੁੰਦੀ ਆ। ਠੀਕ ਹੈ ਜੀ। ਪਿੰਡ ਵਿਜ਼ਿਟ ਕਰਕੇ ਤਸੱਲੀ ਕਰ ਲਿਓ। ਤੇ ਲਵਪ੍ਰੀਤ, ਇੱਕ ਆਪਣੇ ਨੰਬਰ ਜ਼ਰੂਰ ਦੱਸ ਦਿਓ ਬਾਈ।
ਭਾਈ ਮੇਰਾ ਨੰਬਰ ਆ ਛਿਹੱਤਰ ਪੰਜ ਉਨਾਸੀ ਉਣੰਜਾ ਨੌ ਸੌ ਪੈਂਹਠ।
ਹਾਂਜੀ, ਠੀਕ ਹੈ,
ਅਤੇ ਮੇਰੇ ਪਾਪਾ ਦਾ ਨੰਬਰ ਭਾਈ ਉਨਾਸੀ ਸੱਤ ਬਤਾਲੀ ਚੌਂਤੀ ਤਿੰਨ ਸੌ ਇੱਕ।
ਠੀਕ ਆ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਲਵਪ੍ਰੀਤ, ਦੋ ਵਹਿੜਾਂ ਵਿਕਾਊ ਨੇ। ਠੀਕ ਹੈ ਜੀ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਛਾ।